ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਦੀ ਵੀਡੀਓ ਬਹੁਤ ਹੀ ਹੈਲਪਫੁਲ ਰਹਿਣ ਵਾਲੀ ਹੈ ਮੇਰੀਆਂ ਭੈਣਾਂ ਦੇ ਲਈ। ਪਲੀਜ਼ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇੱਕ ਬਹੁਤ ਸੋਹਣਾ ਡੀ ਆਈ ਵਾਈ ਤੁਹਾਡੇ ਲਈ ਲੈ ਕੇ ਆਈ ਆਂਗੇ, ਜਾਣੀ ਕਿ ਬੈੱਡ ਦੇ ਵਿੱਚ ਜਾਂ ਫਿਰ ਅਲਮਾਰੀ ਦੇ ਵਿੱਚ ਆਪਾਂ ਕਿਵੇਂ ਸਟੋਰੇਜ ਕੱਪੜੇ ਆ ਜਿਹੜੇ ਕਰ ਸਕਦੇ ਸੈਕਸ਼ਨ ਵਾਈਜ਼। ਬਹੁਤ ਸੋਹਣਾ ਆਈਡੀਆ, ਪਲੀਜ਼ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਵੀਡੀਓ ਵਧੀਆ ਲੱਗੀ ਤਾਂ।
ਬਣਾਉਣ ਜਾ ਰਹੀ ਹਾਂ। ਇਹ ਆਪਣੇ ਬਾਕਸ ਨੇਗੇ, ਯਾਨੀ ਕਿ ਮੈਂ ਸਾਹਿਬ ਜੀ ਤੋਂ ਮੰਗਵਾਏ ਸੀ। ਤੁਹਾਡੇ ਕੋਲ ਵੀ ਜੇ ਘਰ ਪਏ ਹੋਣਗੇ ਤਾਂ ਬਾਕਸ ਇਹਨਾਂ ਦਾ ਬਹੁਤ ਵਧੀਆ ਆਪਾਂ ਯੂਜ਼ ਕਰ ਸਕਦੇ ਹਾਂ, ਨਹੀਂ ਆਪਣੇ ਵੈਸੇ ਕਿਸੇ ਕੰਮ ਨਹੀਂ ਆਉਂਦੇ ਇਹ। ਤੇ ਇਹ ਆਪਾਂ ਨੇ ਲੈ ਲਈ ਜੀ ਬਾਕਸ। ਇਹਨਾਂ ਦੇ ਨਾ ਇਦਾਂ ਜਿਹੜਾ ਇਹ ਵਾਲਾ ਢੱਕਣ ਸੀਗੇ ਇਹਨਾਂ ਦੇ, ਤੇ ਇਹਨਾਂ ਨੂੰ ਆਪਾਂ ਐਨ ਚੰਗੀ ਤਰ੍ਹਾਂ ਵਿੱਚ ਹੀ ਫੋਲਡ ਕਰ ਦੇਣਾ ਵਾ। ਤੇ ਯਾਨੀ ਇਹਨਾਂ ਨੂੰ ਆਪਾਂ ਕੱਪੜੇ ਵਗੈਰਾ ਸਟੋਰ ਕਰਨ ਦੇ ਲਈ ਵੀ ਘਰੇ ਵਰਤ ਸਕਦੇ ਹਾਂ, ਹਨਾ। ਕੋਈ ਵੀ ਆਪਾਂ ਕੋਈ ਚੀਜ਼ ਰੱਖਣੀ ਹੈਗੀ, ਉਹਦੇ ਲਈ ਆਪਾਂ ਇਹਨੂੰ ਬੈੱਡ ਵਗੈਰਾ 'ਚ ਜਾਂ ਆਪਣੇ ਅਲਮਾਰੀ 'ਚ, ਹਨਾ, ਔਰਗੇਨਾਈਜ਼ਰ ਦੇ ਤੌਰ 'ਤੇ ਆਪਾਂ ਇਹਨਾਂ ਨੂੰ ਵਰਤ ਸਕਦੇ ਹਾਂ ਕੱਪੜੇ ਵਗੈਰਾ, ਹਨਾ। ਯਾਨੀ ਕਿ ਮੈਂ ਤੁਹਾਨੂੰ ਰੱਖ ਕੇ ਵੀ ਦਿਖਾਉਂਗੀ ਵੀ ਆਪਾਂ ਇਹਨਾਂ ਨੂੰ ਕਿਵੇਂ ਆ ਜਿਹੜਾ ਯੂਜ਼ ਕਰ ਸਕਦੇ ਹਾਂਗੇ। ਤੇ ਹਾਂਜੀ, ਇਹ ਵਾਲਾ ਬਾਕਸ ਦੇਖੋ ਲੈ ਲਿਆ ਮੈਂ, ਇਹ ਤੁਹਾਨੂੰ ਦੱਸ ਹੀ ਦਿੱਤਾ ਜਿਹੜੇ ਇਹਦੇ ਉੱਪਰ ਢੱਕਣ ਨੇਗੇ, ਇਹ ਆਪਾਂ ਨੇ ਵਿੱਚ ਹੀ ਫੋਲਡ ਕਰ ਲਏ। ਤੇ ਹੁਣ ਅੱਗੇ ਕੀ ਕਰਨਾ ਜੀ, ਇਹ ਆਪਾਂ ਨੇ ਲਈ ਹੈ ਇੱਕ ਟੀ-ਸ਼ਰਟ, ਯਾਨੀ ਕਿ ਐਕਸਟਰਾ ਟੀ-ਸ਼ਰਟ ਵੀ ਤੁਸੀਂ ਲੈ ਸਕਦੇ ਹੋ, ਜਾਂ ਫਿਰ ਹਨਾ ਕੋਈ ਆਪਣੇ ਕੋਲ ਕੋਈ ਵਾਧੂ ਕੱਪੜਾ ਹੁੰਦਾ, ਜਿਵੇਂ ਕੋਈ ਦੁਪੱਟਾ ਵਗੈਰਾ ਹੁੰਦਾ, ਇਹਨੂੰ ਮਜ਼ਬੂਤੀ ਦੇਣ ਲਈ ਵੀ ਆਪਾਂ ਕਹਿ ਦਈਏ ਵੀ ਆਹ ਚੀਜ਼ ਦੀ ਥੋੜ੍ਹੀ ਜਿਹੀ ਆਹ ਆਊਟ ਜਿਹੀ ਲੱਗਦੀ ਆ, ਤੇ ਇਹਨੂੰ ਲੁਕਾਉਣ ਲਈ ਜਾਂ ਥੋੜ੍ਹੀ ਜਿਹੀ ਇਹਨੂੰ ਹੋਰ ਲੁੱਕ ਇਹਦੀ ਵਧੀਆ ਦੇਣ ਲਈ ਆਪਾਂ ਕੋਈ ਹੋਰ ਕੱਪੜੇ ਦਾ ਵੀ ਯੂਜ਼ ਕਰ ਸਕਦੇ ਹਾਂ। ਤੁਸੀਂ ਯਾਨੀ ਕਿ ਜਿਹੜਾ ਆਪਣਾ ਹੁੰਦਾ ਰੈਪਿੰਗ ਪੇਪਰ, ਉਹ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਨੇ ਕੀ ਕਰਨਾ ਜੀ, ਸਭ ਤੋਂ ਪਹਿਲਾਂ ਇੱਕ ਚੀਜ਼ ਹੋਰ, ਇੱਕ ਨਾ ਇਹਦੇ ਅਕੋਰਡਿੰਗ ਜਿੱਦਾਂ ਆਹ ਵਾਲਾ ਇਹਦੀ ਨੀਚੇ ਵਾਲਾ ਉਹ ਆ ਨਾ ਸਪੇਸ ਆ, ਇਹਦੇ ਜਿੰਨਾ ਤੁਸੀਂ ਨੇ ਇੱਕ ਗੱਤਾ ਹੋਰ ਅਲੱਗ ਤੋਂ ਲੈ ਲੈਣਾ ਵਾ, ਯਾਨੀ ਕਿ ਆਹ ਚੀਜ਼ ਨਾਲੇ ਮਜ਼ਬੂਤ ਹੋ ਜੂਗੀ। ਤੇ ਇੱਕ ਲੈਣੀ ਹੈ ਜੀ ਆਪਾਂ ਨੇ, ਲਓ ਟੀ-ਸ਼ਰਟ ਲੈ ਲਈ। ਹੁਣ ਆਪਾਂ ਨੇ ਅੱਗੇ ਵਾਲਾ ਜਿਹੜਾ ਪ੍ਰੋਸੈਸ ਆ ਉਹ ਕਰਨਾ, ਆਪਾਂ ਨੇ ਸਾਰੇ ਇਹ ਬਾਕਸ ਦੇ ਉੱਪਰ ਨਾ ਟੀ-ਸ਼ਰਟ ਐਨ ਚੰਗੀ ਤਰ੍ਹਾਂ ਨਾ ਉੱਪਰ ਰੈਪ ਕਰ ਦੇਣੀ ਆ, ਚੜਾ ਦੇਣੀ ਆ ਬਿਲਕੁਲ ਚੰਗੀ ਤਰ੍ਹਾਂ। ਕੋਈ ਤੁਹਾਡੇ ਕੋਲ ਘਰੇ ਕੋਈ ਕੱਪੜਾ ਪਿਆ ਹੋਇਆ ਐਕਸਟਰਾ, ਕੋਈ ਟੀ-ਸ਼ਰਟ ਨਹੀਂ ਹੈਗੀ, ਤੁਸੀਂ ਐਕਸਟਰਾ ਕੱਪੜਾ ਵੀ ਕੋਈ ਯੂਜ਼ ਕਰ ਸਕਦੇ ਹੋ। ਇਹ ਇੱਕ ਮੈਂ ਆਪਸ਼ਨ ਤੁਹਾਨੂੰ ਦੇ ਰਹੀ ਹਾਂ ਵੀ ਨਾਲ ਤਾਂ ਆਪਣੇ ਕੋਈ ਵੀ ਫਾਲਤੂ ਆਪਣੇ ਕੋਲ ਕੱਪੜੇ ਹੁੰਦੇ ਆ, ਆਪਾਂ ਉਹਨਾਂ ਦਾ ਰੀਯੂਜ਼ ਜਿਹੜਾ ਹੈਗਾ ਕਰ ਸਕਦੇ ਹਾਂ ਘਰ ਦੇ ਵਿੱਚ ਹੀ। ਲਓ ਜੀ, ਇੱਦਾਂ ਆਪਾਂ ਨੇ ਦੇਖੋ ਸਾਰੇ ਐਨ ਚੰਗੀ ਤਰ੍ਹਾਂ ਆਪਾਂ ਨੇ ਚੜਾਤੀ। ਹੁਣ ਆਪਾਂ ਨੇ ਅੱਗੇ ਕੀ ਕਰਨਾ, ਜਿਹੜੇ ਇਹ ਵਾਲੀ ਆਪਣੇ ਹੈਗਾ ਉੱਪਰ ਨੇ, ਇਹਨੂੰ ਕੱਟ ਵੀ ਸਕਦੇ ਤੁਸੀਂ, ਪਰ ਮੈਂ ਕੱਟਦੀ ਨਹੀਂ ਹੈਗੀ, ਮੈਂ ਤੁਹਾਨੂੰ ਸਿਰਫ ਇੱਕ ਦਿਖਾਉਣ ਦੇ ਲਈ ਕਰ ਰਹੀ ਹਾਂਗੀ। ਜੇ ਆਪਾਂ ਨਹੀਂ ਵੀ ਕੱਟਣਾ ਚਾਹੁੰਦੇ ਨਾ ਇਹਨੂੰ, ਇੱਦਾਂ ਵੀ ਆਪਾਂ ਦੇਖੋ ਐਨ ਚੰਗੀ ਤਰ੍ਹਾਂ ਵਿੱਚ ਉਹ ਕਰਤਾ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਵਾਲਾ ਗੱਤਾ ਗਾ, ਇਹਨੂੰ ਇੱਦਾਂ ਨਾ ਆਪਾਂ ਨੇ ਵਿੱਚ ਸੈੱਟ ਕਰ ਦੇਣਾ। ਲਓ ਜੀ, ਐਨ ਆਪਾਂ ਨੇ ਚੰਗੀ ਤਰ੍ਹਾਂ ਦੇਖੋ ਸੈੱਟ ਕਰਤਾ ਬਿਲਕੁਲ, ਨਾਲੇ ਆਪਣੇ ਵਿੱਚੋਂ ਜਿਹੜੇ ਆਪਾਂ ਨੇ ਵਿੱਚ ਦਿੱਤਾ ਨਾ, ਨਾਲੇ ਆਪਣੇ ਉਹ ਨਹੀਂ ਬਾਹਰ ਆਊਗਾ। ਆਪਾਂ ਨੇ ਕੀ ਕਰਨਾ, ਨੀਚੇ ਵਾਲੀ ਸਾਈਡ ਆਪਾਂ ਨੇ ਨਾ ਇੱਦਾਂ ਜਿਹੜੀ ਹੈਗੀ ਆ ਟੇਪ ਆਪਾਂ ਇੱਦਾਂ ਲਗਾ ਦਾਂਗੇ, ਬਸ ਜ਼ਿਆਦਾ ਨਾ, ਸੀਜ਼ਰ ਕਿੱਥੇ ਆ? ਲਓ ਜੀ, ਇੱਧਰਲੀ ਸਾਈਡ ਵੀ ਬਿਲਕੁਲ ਚੰਗੀ ਤਰ੍ਹਾਂ ਤੁਸੀਂ ਟੇਪ ਆ ਜਿਹੜੀ ਲਗਾ ਲਿਓ।
ਲਓ ਜੀ, ਆਪਣਾ ਜਿਹੜਾ ਬਾਕਸ ਆ ਬਹੁਤ ਵਧੀਆ ਜਿਹੜਾ ਦੇਖੋ ਬਣ ਕੇ ਤਿਆਰ ਹੋ ਗਿਆ। ਤੇ ਇਦਾਂ ਆਪਾਂ ਕਿਤੇ ਵੀ ਅਲਮਾਰੀ ਵਗੈਰਾ 'ਚ, ਕਿਤੇ ਵੀ ਆਪਾਂ ਇਹਨੂੰ ਬੈੱਡ ਵਗੈਰਾ 'ਚ ਸਟੋਰੇਜ ਆਪਾਂ ਇਹਨੂੰ ਕਰ ਸਕਦੇ ਆਂਗੇ, ਸੈੱਟ ਜਿਹੜਾ ਆਪਾਂ ਕਰ ਸਕਦੇ ਆਂਗੇ। ਤੇ ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਨਾਲੇ ਜਿਹੜੀ ਵਿੱਚ ਹੈਗੀ ਉਹ ਵੀ ਪੂਰੀ ਵਧੀਆ ਸਪੇਸ ਰਹੀ ਹੈ, ਤੇ ਬਾਕੀ ਜਿਹੜਾ ਆਪਣੇ ਕੱਪੜਾ ਵਿੱਚ ਦਿੱਤਾ ਦੇਖੋ ਉਹ ਵੀ ਨਹੀਂ ਬਿਲਕੁਲ ਵੀ ਪਤਾ ਲੱਗ ਰਿਹਾ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਮੇਰਾ ਆਈਡੀਆ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਮੈਂ ਤੁਹਾਨੂੰ ਥੋੜੇ ਜਿਹੇ ਕੱਪੜੇ ਵਿੱਚ ਸਟੋਰੇਜ ਕਰਕੇ ਵੀ ਦਿਖਾਉਣੀ ਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲੱਗਿਆ ਕੱਪੜੇ ਸੈੱਟ ਕਰਨ। ਕੱਪੜੇ ਤੁਸੀਂ ਨਾ ਸਿੱਧੇ ਰੱਖ ਕੇ ਨਾ ਸੈੱਟ ਕਰਿਓ, ਫਿਰ ਸਹੀ ਨਹੀਂ ਆਉਣੇ। ਤੁਸੀਂ ਇਦਾਂ ਇਹਨੂੰ ਦੇਖੋ ਟੇਢਾ ਰੱਖ ਲੈਣਾ। ਇਹਦੇ ਵਿੱਚ ਜਿੰਨੇ ਵੀ ਤੁਹਾਡੇ ਕੋਲੇ ਹਨਾ ਕੱਪੜੇ ਆ, ਤੁਸੀਂ ਇਦਾਂ ਹਨਾ ਵਿੱਚ ਇਦਾਂ ਛਿਣਦੇ ਜਾਣਾ ਗਾ। ਕਰਕੇ ਦਿਖਾ ਰਹੀ ਹਾਂਗੀ। ਵਿੱਚ ਹੀ ਇਹਦੇ ਲੋਅਰ ਨੇ, ਵਿੱਚ ਹੀ ਆਪਣੇ ਹੈਗੇ ਟੌਪ ਵਗੈਰਾ ਨੇਗੇ। ਇੱਕ ਵਾਰੀ ਮੈਂ ਤੁਹਾਨੂੰ ਸਿਰਫ ਆਈਡੀਆ ਦੇਣ ਲਈ ਸੈੱਟ ਕਰਕੇ ਦਿਖਾ ਰਹੀ ਹਾਂ। ਲਓ ਜੀ, ਇਹ ਆਪਾਂ ਕੁਛ ਕੁ ਪੈਂਟਾਂ, ਲਓ ਜੀ, ਆਪਣੇ ਕੱਪੜੇ ਦੇਖੋ ਕਿੰਨੇ ਸੋਹਣੇ ਦੇਖੋ ਸੈੱਟ ਹੋਏ ਨੇ, ਬਿਲਕੁਲ ਘੱਟ ਸਪੇਸ ਦੇ ਵਿੱਚ। ਤੇ ਨਾਲੇ ਇਹ ਇੱਧਰ ਉੱਧਰ ਨਹੀਂ ਖਿਲਰਨਗੇ। ਜਦੋਂ ਦੇਖੋ ਜੇ ਆਪਾਂ ਨੇ ਜਿਹੜਾ ਵੀ ਕੱਪੜਾ ਹਨਾ ਇੱਦਾਂ ਆਪਾਂ ਨੂੰ ਲੱਭਣ ਵਿੱਚ ਵੀ ਆਸਾਨੀ ਹੋਊਗੀ, ਤੇ ਆਪਾਂ ਨੂੰ ਜਿਹੜਾ ਕੱਪੜਾ ਚਾਹੀਦਾ ਹੋਇਆ ਤੇ ਆਪਾਂ ਇੱਦਾਂ ਦੇਖੋ ਆਰਾਮ ਨਾਲ ਵਿੱਚ ਆਪਾਂ ਕੱਢ ਵੀ ਸਕਦੇ ਹਾਂ। ਤੇ ਜਦੋਂ ਆਪਾਂ ਨੇ ਵਿੱਚ ਪਾਉਣਾ ਰੱਖਣਾ ਗਾ ਤੇ ਆਪਾਂ ਆਰਾਮ ਨਾਲ ਦੇਖੋ ਇੱਦਾਂ ਵਿੱਚ ਆਪਾਂ ਸੈੱਟ ਵੀ ਦੇਖੋ ਬਿਲਕੁਲ ਆਸਾਨੀ ਨਾਲ ਆਪਾਂ ਜਿਹੜਾ ਹੈਗਾ ਕੱਪੜੇ ਸੈੱਟ ਕਰ ਸਕਦੇ ਹਾਂ। ਅਲਮਾਰੀ ਦੇ ਵਿੱਚ ਹਨਾ ਜਾਂ ਫਿਰ ਬੈੱਡ ਦੇ ਵਿੱਚ ਤੁਸੀਂ ਕਿਤੇ ਵੀ ਇਹਨੂੰ ਕੱਪੜੇ ਨੇ ਜਿਹੜੇ ਸੈੱਟ ਕਰਕੇ ਦੇਖੋ ਰੱਖ ਸਕਦੇ ਹੋਗੇ। ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਹੈਗੀ ਬਣ ਕੇ। ਤੇ ਇਹਦੇ ਵਿੱਚ ਹਲੇ ਵੀ ਜੇ ਮੈਂ ਰੱਖਣ ਦਿਆਂ ਮੈਂ ਦੇਖੋ ਹਲੇ ਵੀ ਤਿੰਨ ਤੋਂ ਚਾਰ ਪੈਂਟਾਂ ਹਲੇ ਇਹਦੇ ਵਿੱਚ ਆਸਾਨੀ ਨਾਲ ਜਿਹੜੀਆਂ ਹੈਗੀਆਂ ਨੇ ਹੋਰ ਆ ਜਾਣਗੀਆਂ। ਤੇ ਹਾਂਜੀ, ਕਿਵੇਂ ਦਾ ਲੱਗਿਆ ਮੇਰਾ ਆਈਡੀਆ ਕਮੈਂਟ ਕਰਕੇ ਜ਼ਰੂਰ ਦੱਸਿਓ। ਕਿਸੇ ਵੀ ਤਰ੍ਹਾਂ ਦੇ ਬਾਕਸ ਹੋਏ ਤੁਸੀਂ ਆਪਣੇ ਡਰੈਸਿੰਗ ਟੇਬਲ ਤੇ ਰੱਖ ਸਕਦੇ ਹੋ। ਜੇਕਰ ਆਪਣੇ ਕੋਲ ਛੋਟੇ ਬਾਕਸ ਨੇ, ਵੱਡੇ ਨੇ, ਆਪਾਂ ਕੱਪੜਿਆਂ ਲਈ ਵਰਤ ਸਕਦੇ ਹਾਂ। ਕੋਈ ਵੀ ਸਾਈਜ਼ ਹੋਵੇ ਬਾਕਸ ਦਾ, ਤੁਸੀਂ ਹਰ ਇੱਕ ਬਾਕਸ ਜਿਹੜਾ ਇਦਾਂ ਯੂਜ਼ ਕਰ ਸਕਦੇ ਹੋ। ਬਾਕੀ ਰੈਪਿੰਗ ਪੇਪਰ ਵਾਲਾ ਵੀ ਤੁਹਾਨੂੰ ਮੈਂ ਇੱਕ ਵਾਰੀ ਕਰਕੇ ਜ਼ਰੂਰ ਦਿਖਾਉਂਗੀ। ਤੇ ਦੱਸੋ ਜੀ ਮੇਰਾ ਆਈਡੀਆ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਲਓ ਜੀ, ਕੱਪੜੇ ਆਪਾਂ ਨੇ ਦੇਖੋ ਵਿੱਚ ਸੈੱਟ ਕਰਤੇ। ਜੇ ਆਪਾਂ ਅਲਮਾਰੀ ਵਗੈਰਾ 'ਚ ਰੱਖਾਂਗੇ ਤਾਂ ਆਪਣੇ ਕੱਪੜੇ ਦੇਖੋ ਕਿੰਨੇ ਖਿਲਰਦੇ ਆ ਹਨਾ। ਤੇ ਇਦਾਂ ਹੀ ਆਪਾਂ ਬਾਕਸ ਕੱਢ ਲਾਂਗੇ ਤੇ ਇਦਾਂ ਹੀ ਆਪਣਾ ਕੱਢ ਕੇ ਸੈੱਟ ਕਰਕੇ ਦੇਖੋ ਆਰਾਮ ਨਾਲ ਆਪਾਂ ਰੱਖ ਸਕਦੇ ਹਾਂ।